ਬਾਈ ਜਨਵਰੀ ਨੂੰ ਅਯੁੱਧਿਆ 'ਚ ਹੋਣ ਵਾਲੇ ਭਗਵਾਨ ਸ਼੍ਰੀ ਰਾਮ ਜੀ ਦੇ ਪਵਿੱਤਰ ਪ੍ਰਕਾਸ਼ ਪੁਰਬ ਮੌਕੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੇ ਸੱਦੇ ਤੇ ਪਠਾਨਕੋਟ 'ਚ ਮੰਦਰਾਂ ਦੀ ਸਫਾਈ ਦੀ ਮੁਹਿੰਮ ਸ਼ੁਰੂ ਕੀਤੀ ਗਈ। ਇਸ ਮੌਕੇ ਸਾਬਕਾ ਸੂਬਾ ਪ੍ਰਧਾਨ ਸਰਦਾਰ ਪਠਾਨਕੋਟ ਤੋਂ ਭਾਜਪਾ ਵਿਧਾਇਕ ਅਸ਼ਵਨੀ ਸ਼ਰਮਾ ਨੇ ਸ਼ੁਰੂ ਕੀਤੀ ਮੁਹਿੰਮ। ਅਸ਼ਵਨੀ ਸ਼ਰਮਾ ਧੋਬੀ ਘਾਟ ਮੰਦਰ ਦੀ ਸਫਾਈ ਕਰਦੇ ਨਜ਼ਰ ਆਏ।
ਸਨਾਤਨੀਆਂ ਨੂੰ ਸਭ ਤੋਂ ਪਹਿਲਾਂ ਤੇ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਰਾਮ ਜੀ ਦੀ ਕਿਰਪਾ ਦੇ ਨਾਲ ਰਮਾਇਣ ਚ ਇੱਕ ਚੌਪਾਈ ਆਂਦੀ ਹੈ, ਹੋਈ ਸੋਈ ਜੋ ਰਾਮ ਰਚੀ ਰਾਖਾ, ਕੋ ਕਰੀ ਤਰਕ ਬੜਾਵਹਿ ਸਾਖਾ। ਕਿ ਸੰਸਾਰ ਦੇ ਅੰਦਰ ਉਹੀ ਹੁੰਦਾ ਪ੍ਰਭੂ ਰਾਮ ਜੋ ਚਾਹੁੰਦੇ ਨੇ। ਔਰ ਸਨਾਤਨੀਆਂ ਲਈ ਬਾਈ ਜਨਵਰੀ ਬਹੁਤ ਮਹੱਤਵਪੂਰਨ ਦਿਹਾੜਾ ਹੈ। ਪੰਜ ਸੌ ਸਾਲਾਂ ਤੋਂ ਵੀ ਲੰਬੇ ਸਮੇਂ ਦਾ ਸੰਘਰਸ਼ ਮੁਗਲ ਬਾਦਸ਼ਾਹ ਬਾਬਰ ਦੀ ਬਰਬਰਤਾ ਦੇ ਕਾਰਨ ਉਹਦੇ ਸਿਪਾਹ ਸਲਾਰ ਦੁਆਰਾ ਭਗਵਾਨ ਰਾਮ ਜੀ ਦੀ ਜਨਮ ਸਥਲੀ ਤੇ ਮੰਦਰ ਜਿਹੜਾ ਸੀ ਉਹਨੂੰ ਧਵਸਤ ਕੀਤਾ ਗਿਆ ਤੇ ਉੱਥੇ ਇੱਕ ਵਿਵਾਦਿਤ ਢਾਂਚਾ ਜਿਹੜਾ ਉਹ ਬਣਿਆ ਹੋਇਆ ਸੀ। ਅੱਜ ਬਾਈ ਤਰੀਕ ਨੂੰ ਹੁਣ ਭਗਵਾਨ ਰਾਮ ਆਪਣੀ ਜਨਮ ਸਥਲੀ ਦੇ ਅੰਦਰ, ਅਯੋਧਿਆ ਦੇ ਅੰਦਰ ਆ ਰਹੇ ਨੇ। ਮੰਦਰ ਦੀ ਪ੍ਰਾਣ ਪ੍ਰਤਿਸ਼ਠਾ ਜਿਹੜੀ ਹੈ ਹੋ ਰਹੀ ਹੈ।